ਕਦੀ ਕਿਸਾਨ ਨੂੰ ਨਾ ਧਰਤੀ ਦੇ ਵਿੱਚ, ਖੇਤੀ ਦੇ ਵਿੱਚ ਬੀਜ ਪਾਉਂਦੇ ਹੋਏ ਦੇਖੋ। ਕਿਸਾਨ ਕਦੀ ਵੀ ਬੀਜ ਗਿਣ ਕੇ ਨਹੀਂ ਪਾਉਂਦਾ, ਇੱਕ, ਦੋ, ਤਿੰਨ, ਚਾਰ, ਦਸ, ਵੀਹ, ਕਦੀ ਗਿਣ ਕੇ ਨਹੀਂ ਪਾਉਂਦਾ, ਅੰਦਾਜ਼ੇ ਦੇ ਨਾਲ ਇਸ ਤਰ੍ਹਾਂ ਬੀਜ ਸੁੱਟਦਾ ਜਾਂਦਾ ਹੈ। ਅਸੀਂ ਕਦੀ ਉਸ ਚੀਜ਼ ਤੋਂ ਸਿੱਖਿਆ ਲਈ ਹੈ? ਮਹਾਰਾਜ ਨੇ ਸ਼ਬਦ ਨੂੰ ਬੀਜ ਕਿਹਾ ਹੈ ਤੇ ਹਿਰਦੇ ਨੂੰ ਧਰਤੀ ਕਿਹਾ ਹੈ। ਜੇ ਅਸੀਂ ਇਸੇ ਚੀਜ਼ ਤੋਂ ਸਿੱਖਿਆ ਲੈ ਲਈਏ ਨਾ, ਤਾਂ ਫਿਰ ਅਸੀਂ ਆਪਣੇ ਹਿਰਦੇ ਦੀ ਧਰਤੀ ਤੇ ਜਿਹੜਾ ਸ਼ਬਦ ਦਾ ਬੀਜ ਆ, ਉਹ ਗਿਣ ਕੇ ਕਿਉਂ ਪਾਉਂਦੇ ਆ? ਭਾਵ ਇੱਕੀ, ਇਕੱਤੀ, ਇਕਵੰਜਾ ਪਾਠ, ਇੱਕ ਸੌ ਇੱਕ ਪਾਠ, ਅਸੀਂ ਕਿਉਂ ਇਸ ਤਰ੍ਹਾਂ ਕਰਦੇ ਆ? ਅਸੀਂ ਕਿਉਂ ਡਬਲ ਮਾਈਂਡਡ ਹੋਏ ਫਿਰਦੇ ਆ? ਕਿਉਂ ਨਹੀਂ ਅਸੀਂ ਆਪਣੀ ਹਿਰਦੇ ਦੀ ਧਰਤੀ ਤੇ ਅਣਗਿਣਤ ਬੀਜ ਸੁੱਟਦੇ? ਸ਼ਬਦ ਦੇ ਬੀਜ ਸੁੱਟੀ ਤਾਂ ਜਾਈਏ, ਆਪੇ ਸਤਿਗੁਰੂ ਜੀ ਕਿਰਪਾ ਕਰਨਗੇ। ਅਸੀਂ ਪੈ ਗਏ ਗਿਣਤੀਆਂ ਮਿੰਤੀਆਂ ਦੇ ਚੱਕਰਾਂ ਦੇ ਵਿੱਚ। ਸੋ ਗਿਣਤੀਆਂ ਦੇ ਚੱਕਰਾਂ ਦੇ ਵਿੱਚੋਂ ਨਿਕਲੀਏ, ਡਬਲ ਮਾਈਂਡਡ ਨਾ ਹੋਈਏ, ਆਪਣੇ ਹਿਰਦੇ ਦੀ ਧਰਤੀ ਤੇ ਸ਼ਬਦ ਦੇ ਬੀਜ ਖੁੱਲ੍ਹੀ ਤਰ੍ਹਾਂ ਸੁੱਟੀਏ, ਸ਼ਬਦ ਪੜ੍ਹੀਏ, ਉਸ ਸ਼ਬਦ ਨੂੰ ਵਿਚਾਰੀਏ, ਉਹਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰੀਏ। ਐਵੇਂ ਨਾ ਗਿਣਤੀਆਂ ਦੇ ਚੱਕਰਾਂ ਦੇ ਵਿੱਚ ਪੈ ਕੇ ਤੇ ਬਸ ਇਹ ਕਹੀਏ ਵੀ ਮਹਾਰਾਜ ਸੁਣ ਲਿਓ, ਮੈਂ ਇੱਕੀ ਬੀਜ ਪਾਤੇ ਜੇ ਹਿਰਦੇ ਦੀ ਧਰਤੀ ਤੇ, ਜਾਂ ਮੈਂ ਇਕੱਤੀ ਬੀਜ ਪਾਤੇ ਜੇ, ਇਸ ਤਰ੍ਹਾਂ ਗੱਲ ਨਹੀਂ ਬਣਨੀ। ਸੋ ਆਪਣੇ ਹਿਰਦੇ ਦੀ ਧਰਤੀ ਤੇ ਸ਼ਬਦ ਦੇ ਬੀਜ ਸੁੱਟੀ ਜਾਈਏ ਤੇ ਉਹਨਾਂ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰੀਏ।